ਅੱਜ ਦੀ ਨੌਜਵਾਨ ਪੀੜ੍ਹੀ ਲੱਖਾਂ ਰੁਪਏ ਖਰਚ ਕਰਕੇ ਵਿਦੇਸ਼ ਜਾਣ ਲਈ ਕਾਹਲੀ ਹੋਈ ਪਈ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਹੁਣ ਕੋਈ ਰੁਜ਼ਗਾਰ ਹੀ ਨਹੀਂ ਰਿਹਾ। ਪਰ ਦੂਜੇ ਪਾਸੇ ਨਾਭਾ ਬਲਾਕ ਦੇ ਪਿੰਡ ਭੋਜੇ ਮਾਜਰੀ ਦਾ ਰਹਿਣ ਵਾਲਾ ਜਗਦੀਪ ਸਿੰਘ ਇੱਕ ਅਜਿਹੀ ਮਿਸਾਲ ਪੈਦਾ ਕਰ ਰਿਹਾ ਹੈ, ਜਿਸ ਨੂੰ ਦੇਖ ਕੇ ਪੰਜਾਬ ਦੇ ਨੌਜਵਾਨਾਂ ਵਿੱਚ ਹੌਸਲਾ ਵੱਧ ਰਿਹਾ ਹੈ, ਕਿਉਂਕਿ ਜਗਦੀਪ ਸਿੰਘ ਬੜੀ ਉੱਚ ਪੱਧਰੀ ਸਿੱਖਿਆ ਹਾਸਲ ਕਰਨ ਤੋਂ ਬਾਅਦ ਵੀ ਪੰਜਾਬ ਦੇ ਵਿੱਚ ਹੀ ਰਹਿ ਕੇ ਇੱਕ ਚੰਗੀ ਮੁਨਾਫੇ ਵਾਲੀ ਖੇਤੀ ਕਰ ਰਿਹਾ ਹੈ। ਜੀ ਹਾਂ, ਖੇਤੀ ਜਿਸ ਨੂੰ ਅੱਜ ਦੇ ਸਮੇਂ 'ਚ ਘਾਟੇ ਦਾ ਸੌਦਾ ਵੀ ਕਿਹਾ ਜਾਂਦਾ ਹੈ। ਪਰ ਦੂਜੇ ਪਾਸੇ ਜੇਕਰ ਦੇਖੀਏ ਤਾਂ ਜਗਦੀਪ ਸਿੰਘ ਨਾਂ ਦਾ ਇਹ ਨੌਜਵਾਨ ਔਰਗੈਨਿਕ ਗੰਨਾ ਬੀਜ ਕੇ ਉਸ ਦੀ ਘੁਲਾੜੀ ਚਲਾ ਰਿਹਾ ਹੈ ਅਤੇ ਉਸ ਤੋਂ ਚੰਗਾ ਮੁਨਾਫਾ ਕਮਾ ਰਿਹਾ ਹੈ। ਜਗਦੀਪ ਸਿੰਘ ਦਾ ਕਹਿਣਾ ਹੈ ਕਿ ਉਹ ਔਰਗੈਨਿਕ ਗੰਨਾ ਬੀਜਦੇ ਨੇ ਅਤੇ ਉਹਨਾਂ ਦਾ ਗੁੜ ਅਤੇ ਸ਼ੱਕਰ ਵੀ ਔਰਗੈਨਿਕ ਹੁੰਦੇ ਨੇ, ਜਿਸ ਨੂੰ ਲੈਣ ਦੇ ਲਈ ਦੂਰੋਂ ਦੂਰੋਂ ਲੋਕ ਉਹਨਾਂ ਦੇ ਕੋਲ ਪਹੁੰਚ ਕਰ ਰਹੇ ਨੇ ਅਤੇ ਉਹਨਾਂ ਦਾ ਮੁਨਾਫਾ ਚੰਗਾ ਹੋ ਰਿਹਾ ਹੈ।
ਇੱਥੇ ਗੁੜ ਸ਼ੱਕਰ ਬਣਾ ਰਹੇ ਹੋਗੇ ਤੇ ਕਿੰਨੇ ਟਾਈਮ ਤੇ ਬਣਾ ਰਹੇ ਹੋ, ਕਿੰਨਾ ਕੁ ਫਾਇਦਾ ਲ- ਜਿਹੜੇ ਕਿਸਾਨ ਨੇ ਫਸਲੀ ਚੱਕਰ ਵਿੱਚ ਫਸੇ ਹੋਏ ਨੇ, ਤੁਸੀਂ ਫਸਲੀ ਚੱਕਰ ਤੋਂ ਨਿਕਲ ਕੇ ਇਹ ਵੱਖਰਾ ਉਪਰਾਲਾ ਕਰ ਰਹੇ ਹੋ?
ਦੇਖੋ ਜੀ, ਅਸੀਂ ਤਕਰੀਬਨ ਤਿੰਨ ਕੁ ਸਾਲ ਪਹਿਲਾਂ ਅਸੀਂ ਵੀ ਇਸੇ ਤਰ੍ਹਾਂ ਜਿਹੜੇ ਰੂਟੀਨ ਦੀਆਂ ਫਸਲਾਂ ਨੇ ਉਹੀ ਉਗਾਉਂਦੇ ਸੀ, ਜਿਵੇਂ ਝੋਨਾ ਲਾ ਲਓ, ਕਣਕ ਲਾ ਲਓ। ਅਤੇ ਦੂਸਰੀ ਗੱਲ, ਹੁਣ ਸਾਨੂੰ ਮਤਲਬ ਇਹ ਸੁੱਝਿਆ ਵੀ ਮਤਲਬ ਥੋੜ੍ਹਾ ਨਾ ਜਿਵੇਂ ਅੱਜ ਕੱਲ੍ਹ ਬਿਮਾਰੀਆਂ ਦਾ ਦੌਰ ਚੱਲ ਰਿਹਾ, ਲੋਕ ਦੁਬਾਰਾ ਗੁੜ ਸ਼ੱਕਰ ਵੱਲ ਫਿਰ ਮੁੜ ਰਹੇ ਨੇ। ਸੋ ਇਸੇ ਕਰਕੇ ਅਸੀਂ ਨੇ ਮਨ ਦੇ ਵਿੱਚ ਇਹੀ ਸੋਚਿਆ ਕਿ ਇਹਨਾਂ ਇੱਕ ਤਾਂ ਜਿਹੜੀਆਂ ਰੂਟੀਨ ਦੀਆਂ ਫਸਲਾਂ ਨੇ ਇਹਨਾਂ ਵਿੱਚੋਂ ਨਿਕਲਿਆ ਜਾਵੇ, ਦੂਸਰੀ ਗੱਲ ਵੀ ਆਪਾਂ ਜਦੋਂ ਆਪਾਂ ਕੁਛ ਮਿਹਨਤ ਕਰਾਂਗੇ ਇਹਦੇ ਬਾਰੇ ਤਾਂ ਕੁਛ ਨਾ ਕੁਛ ਆਪਾਂ ਵਧੀਆ ਪ੍ਰੋਫਿਟ ਵੀ ਇੱਥੋਂ ਕਮਾ ਸਕਦੇ ਹਾਂ।
ਤੁਸੀਂ ਗੰਨਾ ਵੀ ਜਿਹੜਾ ਹੈ ਲਾਇਆ ਹੋਗਾ, ਕਿੰਨੀ ਏਕੜ ਚ ਔਰਗੈਨਿਕ ਇਹ ਗੰਨਾ ਬਿਲਕੁਲ?
ਹਾਂਜੀ, ਤਕਰੀਬਨ ਗੰਨਾ ਇਹ ਔਰਗੈਨਿਕ ਹੀ ਹੈ ਅਤੇ ਇਹ ਚਾਰ ਏਕੜ ਦੇ ਵਿੱਚ ਸਾਡਾ ਗੰਨਾ ਬੀਜਿਆ ਹੋਇਆ ਜੀ। ਤਕਰੀਬਨ ਇੱਥੇ ਜਿਹੜੀ ਸ਼ੱਕਰ ਦੀ ਡਿਮਾਂਡ ਆ ਸਾਡੇ ਕੋਲੇ ਹੁਣ ਤਕਰੀਬਨ ਨਾ ਇੱਥੇ ਜਿੰਨੀ ਚੱਕ ਦੇ ਵਿੱਚ, ਜਿਹੜੇ ਸਾਹਮਣੇ ਚੱਕ ਦੇ ਵਿੱਚ ਪੱਕ ਰਿਹਾ, ਇੰਨੇ ਲੋਕ ਇਹਨੂੰ ਮਤਲਬ ਚਾਹੁੰਦੇ ਨੇ, ਜਦੋਂ ਚੱਕ ਦੇ ਵਿੱਚੋਂ ਨਿਕਲਦੀ ਆ ਸ਼ੱਕਰ, ਨਿਕਲਦੇ ਹੀ ਮਤਲਬ ਲੋਕ ਲੈ ਜਾਂਦੇ ਨੇ।
ਤੇ ਕਿੰਨੇ ਟਾਈਮ ਤੋਂ ਤੁਸੀਂ ਗੰਨੇ ਦੀ ਕਾਸ਼ਤ ਕਰ ਰਹੇ ਹੋ ਤੇ ਘੁਲਾੜੀ ਵਾਲਾ ਜਿਹੜਾ?
ਨਹੀਂ, ਕਾਸ਼ਤ ਤਾਂ ਅਸੀਂ ਪਹਿਲਾਂ ਵੀ ਕਰਦੇ ਸੀ। ਪਹਿਲਾਂ ਅਸੀਂ ਘੁਲਾੜੀ ਵਾਲਾ ਨਹੀਂ ਕਰਦੇ ਸੀਗੇ, ਮਤਲਬ ਸਿੱਧਾ ਮਿੱਲ ਦੇ ਵਿੱਚ ਛੱਡਦੇ ਤੇ ਫਿਰ ਅਸੀਂ ਸੋਚਿਆ ਵੀ ਕਿਉਂ ਨਾ ਅਸੀਂ ਆਪ ਮਿਹਨਤ ਕਰਕੇ ਇੱਕ ਤਾਂ ਮਤਲਬ ਸ਼ੁੱਧ ਲਾ ਲਓ, ਪਿਓਰ ਲਾ ਲਓ ਆਪਾਂ ਗੁੜ ਸ਼ੱਕਰ, ਇਹ ਵੀ ਇੱਕ ਤਰ੍ਹਾਂ ਦੀ ਜਨਤਾ ਦੀ ਸੇਵਾ ਹੀ ਆ।
ਗੁੜ
ਅੱਜ ਦੇ ਸਮੇਂ ਦੇ ਵਿੱਚ ਨਾ ਇੱਕ ਜਨਤਾ ਦੀ ਸੇਵਾ ਹੀ ਆ, ਜੇ ਆਪਾਂ ਕਿਸੇ ਚੀਜ਼ ਕਿਸੇ ਨੂੰ ਆਪਣੇ ਜਨਤਾ ਨੂੰ ਆਪਾਂ ਪਿਓਰ ਗੁੜ ਜਾਂ ਸ਼ੱਕਰ ਦੇ ਸਕੀਏ।
ਹੋਰ ਕੀ ਕੀ ਚੀਜ਼ ਬਣਾਉਣੇ ਤੁਸੀਂ ਜੋ ਸਪੈਸ਼ਲ ਲੋਕ ਤੁਹਾਡੇ ਕੋਲੇ ਆਉਂਦੇ ਨੇ?
ਹੋਰ ਅਸੀਂ ਮਤਲਬ ਗੁੜ ਸ਼ੱਕਰ ਤਾਂ ਬਣਾਉਂਦੇ ਹੀ ਬਣਾਉਂਦੇ ਹਾਂ, ਨਾਲ ਅਸੀਂ ਟਿੱਕੀਆਂ, ਜਿਵੇਂ ਆਮ ਤੌਰ 'ਤੇ ਪਹਿਲਾਂ ਪੁਰਾਤਨ ਸਮੇਂ ਦੇ ਵਿੱਚ ਲੋਕ ਜਿਹੜੇ ਬਜ਼ੁਰਗ ਸੀ ਟਿੱਕੀ, ਗੁੜ ਦੀ ਟਿੱਕੀ ਖਾ ਕੇ ਖੁਸ਼ ਹੁੰਦੇ ਸੀ। ਡਰਾਈ ਫਰੂਟ ਲਾਉਂਦੇ ਹਾਂ ਉਹਦੇ ਉੱਪਰ, ਅਲਸੀ, ਤਿਲ, ਕਾਜੂ, ਬਦਾਮ, ਇਹ ਸਾਰਾ ਪਾ ਕੇ ਅਸੀਂ ਤਿਆਰ ਕਰਕੇ ਜਿਵੇਂ ਜਿਵੇਂ ਕੋਈ ਡਿਮਾਂਡ ਕਰਦਾ, ਜਿੱਦਾਂ ਦੀ ਵੀ ਕੋਈ ਡਿਮਾਂਡ ਕਰਦਾ, ਅਸੀਂ ਤਿਆਰ ਕਰਕੇ ਦਿੰਦੇ।
ਅੱਛਾ। ਡਰਾਈ ਫਰੂਟ। ਜਿਹੜਾ ਮੇਨ ਬੀੜਾ ਚੁੱਕਿਆ ਤੁਹਾਡੇ ਬੇਟੇ ਨੇ ਚੱਕਿਆ, ਜਿਵੇਂ ਦੌੜ ਚੱਲੀ ਆ ਅੱਜ ਕੱਲ੍ਹ ਵੀ ਬਾਹਰ ਭੇਜਣਾ ਗਾ, ਉਹਨੇ ਐਮ ਏ ਕੀਤੀ ਆ ਅਤੇ ਇੱਥੇ ਹੀ ਜਿਹੜਾ ਹੈਗਾ ਕੰਮ ਕਰ ਰਿਹਾ ਗਾ।
ਹਾਂਜੀ ਹਾਂ, ਬਿਲਕੁਲ ਸਹੀ ਗੱਲ ਆ ਤੁਹਾਡੀ ਗੱਲ। ਅੱਜ ਕੱਲ੍ਹ ਨਾ ਤਕਰੀਬਨ ਇਕੱਲੇ ਇਕੱਲੇ ਬੱਚੇ ਨੇ ਸਾਰਿਆਂ ਦੇ। ਮੇਰੇ ਵੀ ਬੇਟਾ ਇਕੱਲਾ ਹੀ ਹੈ, ਇੱਕ ਮੇਰਾ ਭਤੀਜਾ ਮੇਰੇ ਨਾਲ ਜਿਹੜਾ ਸਾਡੇ ਨਾਲ ਕੰਮ ਕਰਦਾ। ਅਤੇ ਮੈਂ ਸੋਚਿਆ ਵੀ ਜਦੋਂ ਹਰ ਕੋਈ ਸੋਚਦਾ ਵੀ ਆਪਣਾ ਬੱਚਾ ਨਾ ਸਾਡੇ ਬੁਢਾਪੇ ਦੀ ਟੰਗੋਰੀ ਬਣੇ, ਕਿਉਂਕਿ ਉਹ ਅੱਜ ਕੱਲ੍ਹ ਇੰਨੀ ਦੌੜ ਲੱਗ ਚੁੱਕੀ ਕਿ ਬੱਚੇ ਬਾਹਰ ਚਲੇ ਜਾਂਦੇ ਨੇ, ਮਾਂ ਪਿਓ ਇੱਥੇ ਰੁਲੀ ਜਾਂਦੇ ਨੇ। ਚਾਹੇ ਜਿੰਨਾ ਪੈਸਾ ਆਪਾਂ ਉੱਥੇ ਇਨਵੈਸਟ ਕਰਨਾ, ਜੇ ਕਿਤੇ ਆਪਾਂ ਆਪਣੇ ਇੱਥੇ ਪਿੰਡਾਂ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਇਨਵੈਸਟ ਕਰ ਸਕੀਏ, ਉਦੋਂ ਕਿਤੇ ਜ਼ਿਆਦਾ ਆਪਾਂ ਅਸੀਂ ਪ੍ਰੋਫਿਟ ਕਮਾ ਸਕਦੇ ਹਾਂ। ਨਾਲੇ ਬੱਚਾ ਸਾਡਾ, ਅਸੀਂ ਸਮਾਜ ਨਾਲ ਜੁੜੇ ਰਹਿੰਦੇ।
ਬੇਟਾ ਕਿੰਨੇ ਵਜੇ ਉਰੇ ਆ ਜਾਂਦਾ, ਕਿੰਨੇ ਵਜੇ ਘੁਲਾੜੀ ਸਟਾਰਟ ਹੁੰਦੀ ਆ, ਸਾਰਾ ਪ੍ਰੋਸੈਸ?
ਦੇਖੋ ਜੀ, ਮੈਂ ਮਿਹਨਤ ਤਾਂ ਇੱਥੇ ਕਰਨੀ ਪੈਂਦੀ ਹੈ ਜ਼ਿਆਦਾ। ਤਕਰੀਬਨ ਸਵੇਰੇ ਚਾਰ ਵਜੇ ਬੇਟਾ ਉੱਠ ਖੜ੍ਹਦਾ, ਸਵੇਰੇ ਚਾਰ ਵਜੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਇੱਥੇ ਪਹੁੰਚ ਜਾਂਦਾ। ਰਾਤ ਨੂੰ ਦਸ ਵੀ ਵੱਜ ਜਾਂਦੇ ਨੇ, ਗਿਆਰਾਂ ਵੀ ਵੱਜ ਜਾਂਦੇ ਨੇ। ਪੈਂਦੀ ਆ ਮਿਹਨਤ ਕਰਨੀ ਪੈਂਦੀ ਆ ਜ਼ਰੂਰ, ਇਸ 'ਤੇ ਕੋਈ ਸ਼ੱਕ ਨਹੀਂ ਹੈਗੀ, ਪਰ ਪ੍ਰੋਫਿਟ ਵੀ ਫਿਰ ਜੇ ਆਪਾਂ ਮਿਹਨਤ ਕਰਾਂ ਤਾਂ ਪ੍ਰੋਫਿਟ ਵੀ ਕਮਾਉਣੇ ਆ।
ਜੇ ਬਾਹਰ ਬੱਚੇ ਭੇਜਦੇ ਪੱਚੀ ਤੀਹ ਲੱਖ ਰੁਪਏ ਲੱਗਦਾ, ਤੁਸੀਂ ਇੱਥੇ ਆਰਾਮ ਨਾਲ ਕਮਾ ਰਹੇ ਹੋ, ਵਧੀਆ ਸੀਜ਼ਨ ਚੱਲ ਰਿਹਾ ਤੁਹਾਡਾ।
ਹਾਂਜੀ, ਬਿਲਕੁਲ, ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਵਧੀਆ ਚੱਲ ਰਿਹਾ।
ਹੂੰ
ਬਾਕੀ ਸਾਡੇ ਪਰਿਵਾਰ ਦੇ ਵਿੱਚ ਆ, ਸਮਾਜ ਦੇ ਵਿੱਚ ਵਿਚਰ ਰਿਹਾ ਬੱਚਾ, ਉਹ ਇਹਦੇ ਨਾਲੋਂ ਤਾਂ ਕਈ ਗੁਣਾ ਜ਼ਿਆਦਾ ਵਧੀਆ, ਮੈਂ ਤਾਂ ਇਹ ਗੱਲ ਸੋਚਦਾ।
ਹੂੰ
ਹੋਰ ਕਿਸਾਨਾਂ ਨੂੰ ਕੀ ਪ੍ਰੇਰਿਤ ਕਰਨਾ ਚਾਹੁੰਦੇ ਹੋ ਜੋ ਹੁਣ ਵੀ ਕਣਕ ਕਣਕ ਅਤੇ ਝੋਨੇ ਦੇ ਵਿੱਚ ਹੀ ਫਸੇ ਪਏ ਨੇ, ਬਾਹਰ ਨਿਕਲਣ ਵਾਸਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਵੀ ਜਿਹੜੀਆਂ ਰਵਾਇਤੀ ਫਸਲਾਂ ਨੇ ਜੀ, ਇਹਨਾਂ ਤੋਂ ਨਿਕਲ ਕੇ ਆਪਾਂ ਨੂੰ ਕੋਈ ਸਬਜ਼ੀਆਂ ਜਾਂ ਗੰਨਾ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਆਪਾਂ ਨੂੰ ਬਦਲਵੀਆਂ ਫਸਲਾਂ ਬੀਜਣੀਆਂ ਚਾਹੀਦੀਆਂ ਨੇ। ਇੱਕ ਤਾਂ ਜੋ ਅੱਜ ਜਿਹੜਾ ਸਾਡਾ ਪੰਜਾਬ ਆ, ਪਾਣੀ ਸਾਡਾ ਨੀਚੇ ਜਾ ਰਿਹਾ ਅਤੇ ਉਹ ਤੋਂ ਬਚ ਸਕਦੇ ਹਾਂ। ਦੂਜੀਆਂ ਬਿਮਾਰੀਆਂ, ਸਪਰੇਹਾਂ ਜਿਹੜੀਆਂ ਆਪਾਂ ਕਰ ਰਹੇ ਹਾਂ ਫਸਲਾਂ ਦੇ ਉੱਪਰ, ਉਹ ਇੱਕ ਅਸੀਂ ਮਤਲਬ ਐ ਸਮਝ ਲਓ ਵੀ ਬਿਮਾਰੀਆਂ ਨੂੰ ਡਾਇਰੈਕਟ ਸੱਦਾ ਦੇ ਰਹੇ ਹਾਂ। ਕੈਂਸਰ ਵਰਗੀਆਂ ਬਿਮਾਰੀਆਂ ਅੱਜ ਕੱਲ੍ਹ ਹਰ ਪਿੰਡ ਦੇ ਵਿੱਚ ਪੈਦਾ ਹੋ ਰਹੀਆਂ ਨੇ। ਸ਼ੂਗਰ ਲਾ ਲਓ, ਡਾਇਬੀਟੀਜ਼ ਲਾ ਲਓ, ਇਹ ਸਾਰੀਆਂ ਬਿਮਾਰੀਆਂ ਨੂੰ ਅਸੀਂ ਆਪ ਖੁਦ ਸੱਦਾ ਦੇ ਰਹੇ ਹਾਂ। ਇਸੇ ਕਰਕੇ ਸਾਰਿਆਂ ਨੂੰ ਚਾਹੀਦਾ ਵੀ ਬਦਲਵੀਆਂ ਫਸਲਾਂ, ਔਰਗੈਨਿਕ ਫਸਲਾਂ ਆਪਾਂ ਬੀਜ ਕੇ ਘੱਟ ਤੋਂ ਘੱਟ, ਜੇ ਜ਼ਿਆਦਾ ਨਹੀਂ ਮੈਂ ਕਹਿਣਾ ਤਾਂ ਆਪਣੇ ਵਾਸਤੇ ਤਾਂ ਬੀਜ ਸਕਦੇ ਹਾਂ।
ਤੁਸੀਂ ਬਾਹਰ ਬੈ ਜਾਣ ਦੀ ਬਜਾਏ ਜਿਹੜਾ ਇੱਥੇ ਹੀ ਕੰਮ ਧੰਦਾ ਸ਼ੁਰੂ ਕੀਤਾ, ਕੀ ਕਹਿਣਾ ਚਾਹੁੰਦੇ?
ਹਾਂਜੀ ਜੀ, ਮੈਂ ਵੀ ਅਸਲ ਦੇ ਵਿੱਚ ਨਾ ਜੀ ਆਪਣਾ ਗ੍ਰੈਜੂਏਸ਼ਨ ਸੀ, ਉਸ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਕੀ ਤੋਂ ਬਾਅਦ ਚਲੋ ਮੈਂ ਇੱਕ ਦੋ ਜਗ੍ਹਾ 'ਤੇ ਟਰਾਈ ਵੀ ਕਰਿਆ, ਬੈਂਕ 'ਚ ਜੋਬ ਵੀ ਕਰੀ। ਉੱਥੇ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਟਾਰਗੇਟ ਜੋਬਸ ਨੇ ਜੀ, ਉਹਨਾਂ ਦਾ ਅਤੇ ਸੈਲਰੀ ਵਗੈਰਾ ਉੱਡੀ ਹੋਣੀ ਹੁੰਦੀ ਨਹੀਂ ਜੀ।
ਹੂੰ।
ਤਾਂ ਕਰਕੇ ਉਸ ਤੋਂ ਬਾਅਦ ਜੀ ਸਾਡੇ ਜਿਹੜੇ ਤਾਇਆ ਜੀ ਨੇ, ਉਹਨਾਂ ਐਕਸਪਾਇਰ ਹੋ ਗਏ ਜੀ, ਉਹਨਾਂ ਮੇਘ ਸਿੰਘ ਸੀ ਨਾਂ, ਅਤੇ ਉਹਨਾਂ ਨੇ ਇਹ ਸੋਚੀ ਵੀ ਅਸੀਂ ਆਪਣੀ ਘਲਾੜੀ ਲਾਈਏ ਘਰ ਦੀ।
ਅਤੇ ਉਸ ਤੋਂ ਬਾਅਦ ਚਲੋ ਅਸੀਂ ਨੇ ਪਹਿਲਾਂ ਆਪਦੀ ਗੰਨਾ ਪੀੜਨ ਦੀ ਸੋਚੀ ਸੀ ਵੀ ਆਪਦੀ ਆਪਦਾ ਕੰਮ ਪੀੜਾਂਗੇ ਜੀ ਗੰਨਾ, ਪਰ ਉਸ ਤੋਂ ਬਾਅਦ ਲੋਕਾਂ ਦੀ ਇੰਨੀ ਡਿਮਾਂਡ ਹੋਈ ਕਿ ਸਾਨੂੰ ਇਹ ਸੇਲ ਕਰਨ ਵਾਸਤੇ ਵੀ ਰੱਖਣੀ ਪਈ ਜੀ। ਅਤੇ ਹੁਣ ਚਲੋ ਠੀਕ ਹੈ ਜੀ, ਆਪਣਾ ਕੰਮ ਚੱਲੀ ਜਾਂਦਾ ਜੀ।
ਵਧੀਆ ਚੱਲ ਰਿਹਾ। ਕਿੰਨੀ ਕੁ ਮਿਹਨਤ ਕਰਦੇ ਹੋ, ਕਿੰਨੇ ਵਜੇ ਆ ਜਾਂਦੇ ਤੁਸੀਂ?
ਅਸੀਂ ਉੱਠ ਖੜ੍ਹਦੇ ਜੀ, ਚਾਰ ਕੁ ਵਜੇ ਉੱਠ ਖੜ੍ਹਦੇ ਜੀ। ਉਸ ਤੋਂ ਬਾਅਦ ਸਾਰੀ ਦਿਹਾੜੀ ਚੱਲੀ ਜਾਂਦਾ ਜੀ ਅਤੇ ਬਾਕੀ ਸ਼ਾਮ ਨੂੰ ਦਸ ਗਿਆਰਾਂ ਵੱਜ ਜਾਂਦੇ ਨੇ ਜੀ। ਹਾਂਜੀ, ਪਹਿਲਾਂ ਦੇਖੋ ਜੀ ਖੇਤ ਵਿੱਚ ਆਪਣਾ ਚਲੋ ਪਤਾ ਹੀ ਤੁਹਾਨੂੰ ਵੀ ਗੰਨੇ ਉਗਾਉਣਾ ਪੈਂਦਾ, ਉਸ ਤੋਂ ਬਾਅਦ ਪੱਟ ਕੇ ਇਹਨੂੰ ਲਿਆਉਣਾ ਪੈਂਦਾ ਜੀ ਅਤੇ ਫਿਰ ਘਲਾੜੀ 'ਚ ਪੀੜ ਕੇ ਜੀ ਇਹਦਾ ਗਰਮ ਜਿਵੇਂ ਰਸ ਕਰਕੇ ਜਿੱਦਾਂ ਜਿਵੇਂ ਆਪਾਂ ਖੋਆ ਕੱਢਦੇ ਹਾਂ ਜੀ ਦੁੱਧ ਦਾ, ਉਵੇਂ ਜਿਵੇਂ ਇਹ ਬਣਾਈ ਜਾਂਦੀ ਹੈ ਜੀ।
ਡਿਮਾਂਡ ਕਾਫੀ ਆ, ਲੋਕ ਪਹਿਲੇ ਹੀ ਤੁਹਾਨੂੰ ਸਾਈਆਂ ਦੇ ਦਿੰਦੇ ਨੇ ਵੀ ਸਾਡੀ ਵੀ ਰੱਖੋ ਸਾਨੂੰ।
ਹਾਂਜੀ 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 ਉਹੀ ਹੈ ਜੀ, ਜਦੋਂ ਬੰਦੇ ਨੂੰ ਹੌਸਲਾ ਮਿਲਦਾ ਜੀ ਜਾਂ ਕਿਸੇ ਕੰਮ ਦੀ ਮਿਹਨਤ ਦਾ ਫਲ ਮਿਲਦਾ ਤਾਂ ਮੱਲੋ ਮੱਲੀ ਬੰਦਾ ਅੱਗੇ ਵੱਧਦਾ ਜੀ ਉਹ ਚੀਜ਼ ਤੋਂ।
ਮਨ ਵੀ ਖੁਸ਼ ਹੁੰਦਾ, ਤੁਸੀਂ ਮਿਹਨਤ ਵੀ ਕਰਦੇ ਹੋ, ਫਲ ਵੀ ਨਾਲ ਨਾਲ ਮਿਲਿਆ। ਪਰ ਤੁਸੀਂ ਹੋਰ ਨੌਜਵਾਨਾਂ ਨੂੰ ਕੀ ਪ੍ਰੇਰਨਾ ਦੇਣਾ ਚਾਹੁੰਦੇ ਹੋਗੇ, ਕਿਉਂਕਿ ਦੌੜ ਲੱਗੀ ਪਿਆ ਬਾਹਰ ਹੀ ਜਾਣਾ ਗਾ, ਕਿਉਂ ਇੱਕ ਮਾਈਂਡ ਸੈੱਟ ਹੋ ਗਿਆ ਵੀ ਬਾਹਰ ਹੀ ਜਾਣਾ, ਬਾਹਰ ਤੋਂ ਬਿਨਾਂ ਇੱਥੇ ਕੁਛ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਦੇਖੋ ਬਾਹਰ ਵੀ ਜਾ ਕੇ ਤਾਂ ਮਿਹਨਤ ਆਪਾਂ ਨੂੰ ਉਨੀ ਓ ਕਰਨੀ ਪੈਂਦੀ ਅਠਾਰਾਂ ਅਠਾਰਾਂ ਘੰਟੇ, ਵੀਹ ਵੀਹ ਘੰਟੇ ਜਾ ਕੇ। ਜਿਹੜੇ ਮੇਰੇ ਨਾਲ ਦੇ ਵੀ ਗਏ ਹੋਏ ਨੇ ਜੀ, ਉਹ ਵੀ ਉਨੀ ਮਿਹਨਤ ਕਰਦੇ ਨੇ ਅਠਾਰਾਂ ਅਠਾਰਾਂ ਵੀਹ ਵੀਹ ਘੰਟੇ। ਉਰੇ ਤਾਂ ਚਲੋ ਫਿਰ ਵੀ ਮੈਂ ਲਾ ਲਓ ਵੀ ਬਾਰਾਂ ਘੰਟੇ ਜਾਂ ਤੇਰਾਂ ਘੰਟੇ ਅਸੀਂ ਕਰਦੇ ਹਾਂ ਮਿਹਨਤ। ਚਲੋ ਜਿਹੋ ਜਿਹੀ ਉਰੇ ਮਿਹਨਤ ਕਰਦੇ ਉਹਦਾ ਫਲ ਤਾਂ ਮਿਲਦਾ ਹੀ ਮਿਲਦਾ ਜੀ, ਜੇ ਆਪਾਂ ਉਰੇ ਕਰੀਏ। ਅੱਜ ਕੱਲ੍ਹ ਦਾ ਟਰੈਂਡ ਬਣ ਗਿਆ ਜੀ ਇਹ, ਕੋਈ ਇੱਦਾਂ ਮੈਨੂੰ ਲੱਗਦਾ ਨਹੀਂ ਕਿ ਵੀ ਉੱਥੇ ਕੋਈ ਐਡਾ ਕੋਈ ਪ੍ਰੋਫਿਟ ਵਾਲਾ ਕੰਮ ਰਿਹਾ ਹੁਣ।
ਨਾਲੇ ਪਰਿਵਾਰ ਵਿੱਚੋਂ ਵੀ ਤੁਸੀਂ।
ਹਾਂਜੀ ਹਾਂਜੀ, ਪਰਿਵਾਰ ਨਾਲੇ ਪਰਿਵਾਰ ਤੋਂ ਆਪਾਂ ਅਲੱਗ ਹੁੰਦੇ ਹਾਂ ਜੀ, ਸਾਰਾ ਕੁਛ ਆਪਣਾ ਛੱਡ ਕੇ ਜਾਂਦੇ ਹਾਂ ਜੀ। ਫਿਰ ਉਰੇ ਜਿੰਨੇ ਆਪਾਂ ਮਿਹਨਤ ਕਰ ਲਈਏ ਤਾਂ ਵਧੀਆ ਹੀ ਵਧੀਆ ਜੀ।
ਅਤੇ ਘਲਾੜੀ ਇਹਨਾਂ ਨੂੰ ਤਿੰਨ ਚਾਰ ਸਾਲ ਹੋ ਗਏ, ਬਹੁਤ ਮਿਹਨਤ ਦੇ ਨਾਲ ਕੰਮ ਕਰ ਰਹੇ ਨੇ। ਕੋਈ ਮਿਲਾਵਟ ਨਹੀਂ ਹੈ ਇਹਦੇ ਵਿੱਚ, ਔਰਗੈਨਿਕ ਗੰਨੇ ਦਾ ਇਹ ਸ਼ੁੱਧ ਅਤੇ ਗੁਰਸਿੱਖੀ ਨੂੰ ਮੰਨਣ ਵਾਲੇ ਬੰਦੇ ਨੇ, ਇਹ ਬਿਲਕੁਲ ਬੇਈਮਾਨੀ ਨਹੀਂ ਕਰਦੇ। ਅਸੀਂ ਇਹਨਾਂ ਦੇ ਲਵੇ ਪੰਦਰਾਂ ਵੀਹ ਦਿਨਾਂ ਬਾਅਦ ਜਾਂ ਮਹੀਨੇ ਬਾਅਦ ਉਰੋਂ ਕਿੱਲੋ ਦੋ ਕਿੱਲੋ ਸ਼ੱਕਰ ਅਸੀਂ ਚਾਹ ਪੀਂਦੇ ਹਾਂ ਸ਼ੱਕਰ ਦੀ, ਅਤੇ ਸ਼ੱਕਰ ਦੇਸੀ ਘੀ ਪਾ ਕੇ ਖਾਂਦੇ ਹਾਂ ਅਤੇ ਗੁੜ ਵੀ ਖਾਂਦੇ ਹਾਂ ਨਾਲ। ਅਤੇ ਠੀਕ ਨੇ, ਕੂੜ ਕਬਾੜ ਖਾਣ ਨਾਲੋਂ, ਚੀਨੀ ਦੀ ਚਾਹ ਪੀਣ ਨਾਲੋਂ ਅਸੀਂ ਤਾਂ ਇਹੀ ਪ੍ਰੈਫਰ ਕਰਾਂਗੇ ਵੀ ਸ਼ੱਕਰ ਦੀ ਚਾਹ ਪੀਓ, ਸਾਰਿਆਂ ਤੋਂ ਵਧੀਆ ਚੀਜ਼ ਆ। ਤੁਹਾਨੂੰ ਕੋਈ ਬਿਮਾਰੀ ਨਹੀਂ ਲੱਗੂ, ਸ਼ੂਗਰ ਲਈ ਵੀ ਸ਼ੱਕਰ ਵਧੀਆ, ਔਰਗੈਨਿਕ ਸ਼ੱਕਰ ਹੈ ਇਹ। ਟਿੱਕੀ ਵੀ ਬਣਾਉਂਦੇ ਨੇ ਇਹ, ਗੁੜ ਵੀ ਬਣਾਉਂਦੇ ਨੇ, ਸ਼ੱਕਰ ਵੀ ਬਣਾਉਂਦੇ ਨੇ।
ਖਾਸੀਅਤ ਇਹ ਹੈ ਜੀ ਵੀ ਗੁੜ ਸ਼ੱਕਰ ਅਸੀਂ ਖਾਧਾ ਜੀ, ਪਹਿਲਾਂ ਵੀ ਆਉਂਦੇ ਰਹਿੰਦੇ ਹਾਂ, ਜਦੋਂ ਵੀ ਜ਼ਰੂਰਤ ਪੈਂਦੀ ਹੈ ਤਾਂ ਲੈ ਕੇ ਜਾਂਦੇ ਹਾਂ ਜੀ, ਤਾਂ ਸਾਨੂੰ ਬਹੁਤ ਵਧੀਆ ਲੱਗਦਾ। ਵੀ ਇੱਕ ਤਾਂ ਪਿਓਰ ਮਿਲਦਾ ਜੀ ਉਰੇ, ਕੋਈ ਵੀ ਮਿਲਾਵਟ ਨਹੀਂ ਹੈ। ਇਹਨਾਂ ਦਾ ਵੀਰ ਉਹਨਾਂ ਦਾ ਆਪਣਾ ਹੀ ਗੰਨਾ ਬੀਜਿਆ ਵਾ, ਇਹਦੇ 'ਚ ਰੇਹ ਸਪਰੇਅ ਨਹੀਂ ਇਹ ਵਰਤੋਂ ਕਰਦੇ, ਅਤੇ ਇਹਦੇ ਕਰਕੇ ਅਸੀਂ ਉਰੇ ਗੁੜ ਅਤੇ ਸ਼ੱਕਰ ਟਿੱਕੀ ਜਮਾਉਣ ਵਾਸਤੇ ਵੀ, ਹੋਰ ਵੀ ਆਪਣੇ ਦੋਸਤਾਂ ਨੂੰ ਵੀ ਅਸੀਂ ਦੱਸਿਆ ਵੀ ਤੁਸੀਂ ਉੱਥੇ ਜਾਓ। ਪਿਓਰਟੀ ਤਾਂ ਜੀ ਜਦੋਂ ਨਾ ਬੰਦਾ ਜਿਹੜਾ ਜਾਣਕਾਰ ਹੈ, ਉਹ ਜੀਭ ਦੇ ਨਾਲ ਜਦੋਂ ਚੱਖਦਾ ਤਾਂ ਹੀ ਪਤਾ ਲੱਗ ਜਾਂਦਾ ਸਵਾਦ ਦਾ ਵੀ ਇਹਦੇ ਵਿੱਚ ਕੋਈ ਮਿਲਾਵਟ ਹੈ ਅਤੇ ਜਾਂ ਇਹ ਪਿਓਰ ਹੈ।
ਸ਼ਹਿਰ ਦੀ ਸ਼ੱਕਰ ਨਾਲੋਂ ਤੇ ਇਹਦੇ ਨਾਲੋਂ ਤਾਂ ਜ਼ਮੀਨ ਆਸਮਾਨ।
ਹਾਂ, ਉਹ ਤਾਂ ਬਹੁਤ ਫਰਕ ਹੈ ਜੀ, ਬਹੁਤ ਜ਼ਿਆਦਾ। ਇਹ ਤਾਂ ਪਿਓਰ ਅਤੇ ਇਹਦੇ ਵਿੱਚ ਇੱਕ ਕਣ ਹੁੰਦਾ ਗੁੜ ਦੇ ਵਿੱਚ ਨਾ, ਉਹਦੇ ਤੋਂ ਪਤਾ ਲੱਗਦਾ। ਇਹ ਜਦੋਂ ਗੁੜ ਤਿਆਰ ਹੁੰਦਾ, ਅਸੀਂ ਕਿਉਂ ਸ਼ੁਰੂ ਤੋਂ ਹੀ ਪਿੰਡਾਂ ਦੇ ਵਿੱਚ ਰਹਿਣ ਵਾਲੇ ਹਾਂ, ਸਾਨੂੰ ਪਤਾ ਵੀ ਉਹ ਤਾਰ ਜਿਹੀ ਬਣਦੀ ਆ। ਆਮ ਤੁਸੀਂ ਦੇਖ ਲਓ ਜਮਾਂ ਹੀ ਖਾਰਾ ਖਾਰਾ ਜਿਹਾ ਗੁੜ ਹੁੰਦਾ, ਇਹਦੇ ਵਿੱਚ ਜਿਹੜੀ ਮਿਠਾਸ ਆ ਉਹ ਵੀ ਅਲੱਗ ਹੁੰਦੀ ਹੈ ਅਤੇ ਬਹੁਤ ਵਧੀਆ, ਜਿੰਨਾ ਕਹਿ ਦਿਓ ਬਹੁਤ ਵਧੀਆ ਗੁੜ ਆ ਜੀ।
Live Tej channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।